ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਇਹ ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਅੱਜ ਘਰ ਦਾ ਬਾਕੀ ਸਾਰਾ ਕੰਮ ਕਰਕੇ, ਝਾੜੂ ਪੋਚਾ, ਕੱਪੜੇ ਧੋ ਕੇ, ਥੋੜ੍ਹਾ ਬਹੁਤਾ ਰਸੋਈ ਦਾ ਜਿਹੜਾ ਕੰਮ ਰਹਿੰਦਾ ਸੀ ਉਹ ਕਰਕੇ ਮੈਂ ਹੋ ਗਈ ਸੀ ਫ੍ਰੀ। ਤੇ ਮੈਂ ਕਿਹਾ ਬਾਥ ਲੈਣ ਤੋਂ ਪਹਿਲਾਂ ਮੈਂ ਇਹ ਜਿਹੜੀਆਂ ਚੀਜ਼ਾਂ ਇਹਨਾਂ ਨੂੰ ਚੰਗੀ ਤਰ੍ਹਾਂ ਕਰਦਾ ਕਲੀਨ, ਇਹਨਾਂ ਚੇਅਰਸ ਨੂੰ, ਟੱਬ ਨੂੰ, ਕੱਪ ਨੂੰ, ਬਕਟ, ਬੈਠਣ ਵਾਲੀ ਪੀੜ੍ਹੀ ਅਤੇ ਵਾਸ਼ਿੰਗ ਮਸ਼ੀਨ। ਮੈਂ ਪੰਦਰਾਂ ਦਿਨ ਦੇ ਵਿੱਚ ਇੱਕ, ਮਤਲਬ ਕਿ ਪੰਦਰਾਂ ਕੁ ਦਿਨ ਬਾਅਦ ਮੈਂ ਇੱਕ ਵਾਰੀ ਇਹਨਾਂ ਨੂੰ ਜ਼ਰੂਰ ਸਾਫ਼ ਕਰਦੀ ਹੁੰਦੀ ਹਾਂ, ਅਤੇ ਮਤਲਬ ਕਿ ਮਹੀਨੇ ਦੇ ਵਿੱਚ ਦੋ ਵਾਰੀ, ਕਿਉਂਕਿ ਨਾ ਇਹਨਾਂ ਉੱਤੇ ਵੀ ਨਿਸ਼ਾਨ ਪੈ ਜਾਂਦੇ ਆ, ਚਿੱਟੇ ਚਿੱਟੇ ਜਿਹੇ ਕਲਰ ਦੇ ਨਿਸ਼ਾਨ ਪਾਣੀ ਦੇ, ਅਤੇ ਉਹ ਚੰਗਾ ਨਹੀਂ ਲੱਗਦਾ, ਟੱਬ ਟੁੱਬ ਜਿਹੜੇ ਉਹ ਗੰਦੇ ਲੱਗਣ ਲੱਗ ਪੈਂਦੇ ਆ। ਤਾਂ ਸੋ ਇਸ ਕਰਕੇ ਮੈਂ ਇਹਦੇ ਲਈ ਕੋਈ ਖਾਸ ਉਹ ਨਹੀਂ ਯੂਜ਼ ਕਰਦੀ ਵੀ ਜਿਹਨੂੰ ਕਹਿ ਦਿਉ ਕੋਈ ਸਪੈਸ਼ਲ ਚੀਜ਼ ਇਹਨਾਂ ਨੂੰ ਸਾਫ਼ ਕਰਨ ਲਈ, ਉਹ ਨਹੀਂ। ਮੈਂ ਵਿਮ ਸਾਬਣ ਜਿਹੜਾ ਹੁੰਦਾ ਉਹ ਲੈ ਲੈਂਦੀ ਹੁੰਦੀ ਹਾਂ ਬਰਤਨ ਸਾਫ਼ ਕਰਨ ਵਾਲਾ, ਅਤੇ ਪਰ ਉਹ ਮੈਂ ਅਲੱਗ ਲੈਂਦੀ ਹਾਂ, ਬਰਤਨ ਵਾਲਾ ਨਹੀਂ ਉਹਨੂੰ ਕੀ ਕਹੀਦਾ ਯੂਜ਼ ਕਰਦੀ ਹੁੰਦੀ, ਜਿਹੜਾ ਬਰਤਨਾਂ ਲਈ ਯੂਜ਼ ਕਰੀਦਾ। ਅਲੱਗ ਰੱਖੀ ਹੁੰਦੀ ਮੈਂ ਇੱਕ ਟਿੱਕੀ ਜਿਹੜੀ ਆ ਐਸੇ ਕੰਮ ਵਾਸਤੇ ਹੀ। ਅਤੇ ਉਹ ਮੈਂ ਲੈ ਲਿਆ ਸੀਗਾ ਸਾਬਣ, ਅਤੇ ਵਿਮ ਸਾਬਣ ਨਾਲ ਇਹ ਚੀਜ਼ਾਂ ਜਿਹੜੀਆਂ ਉਹ ਬਹੁਤ ਹੀ ਕਲੀਨ ਹੋ ਜਾਂਦੀਆਂ। ਇੱਦਾਂ ਨਹੀਂ ਵੀ ਉਹਦੇ ਨਾਲ ਸਾਫ਼ ਨਹੀਂ ਹੁੰਦੀਆਂ, ਉਹਦੇ ਨਾਲ ਬਹੁਤ ਸਾਫ਼ ਹੋ ਜਾਂਦੀ ਹੈ। ਅਤੇ ਇਹ ਮੈਂ ਚੰਗੀ ਤਰ੍ਹਾਂ ਜਿਹੜਾ ਟੱਬ ਆ ਇਹਨੂੰ ਕਰ ਲੂੰਗੀ ਸਾਫ਼। ਇਹ ਇਹਦੇ ਉੱਤੇ ਵੀ ਜਿੱਦਾਂ ਥੋੜ੍ਹੇ ਸਿਆਲਾਂ ਵਿੱਚ ਯੂਜ਼ ਕੀਤਾ ਹੁੰਦਾ ਉੱਦਾਂ ਤਾਂ ਮੈਂ ਸਾਫ਼ ਕਰਦੀ ਰਹਿੰਦੀ ਹਾਂ, ਬਟ ਕਈ ਵਾਰੀ ਕਿਸੇ ਨਾ ਕਿਸੇ ਨੂੰ ਆਦਤ ਹੁੰਦੀ ਆ ਓਇਲ ਯੂਜ਼ ਕਰਨ ਦੀ, ਅਤੇ ਉਹਦੇ ਜਿਹੜੇ ਨਿਸ਼ਾਨ ਆ ਉਹ ਲੱਗ ਜਾਂਦੇ ਆ ਟੱਬ ਵਗੈਰਾ ਨੂੰ। ਅਤੇ ਲਓ ਜੀ, ਇਹ ਟੱਬ ਮੈਂ ਚੰਗੀ ਤਰ੍ਹਾਂ ਉਹਨੂੰ ਕੀ ਕਹੀਦਾ ਮਾਂਜ ਦਿੱਤਾ, ਅਤੇ ਹੁਣ ਮੈਂ ਇਹ ਵਾਲੀ ਬਕਟ ਛੋਟੀ ਮਾਂਜ ਦੂੰਗੀ। ਇਹ ਹੈਗੀ ਜੀ ਮੇਰੀ ਪੋਚਾ ਲਾਉਣ ਵਾਲੀ ਬਕਟ, ਇਹਨੂੰ ਮੈਂ ਚੰਗੀ ਤਰ੍ਹਾਂ ਉਹਨੂੰ ਕੀ ਕਹੀਦਾ ਕਰ ਲੂੰਗੀ ਸਾਫ਼। ਉੱਦਾਂ ਤਾਂ ਮੈਂ ਇਹ ਵਾਲੀ ਤਾਂ ਤਕਰੀਬਨ ਰੋਜ਼ ਹੀ ਸਾਫ਼ ਕਰਦੀ ਹਾਂ ਪੋਚਾ ਲਾਉਣ ਵਾਲੀ, ਬਟ ਸਾਬਣ ਨਾਲ ਨਹੀਂ, ਵੈਸੇ ਧੋ ਦਿੰਦੀ ਹੁੰਦੀ ਹਾਂ। ਅਤੇ ਅੱਜ ਉਹਨੂੰ ਮੈਂ ਚੰਗੀ ਤਰ੍ਹਾਂ ਇਸ ਵਿਮ ਸੋਪ ਨਾਲ ਚੰਗੀ ਤਰ੍ਹਾਂ ਇਹਨੂੰ ਕਰ ਦੂੰਗੀ ਸਾਫ਼। ਮੈਨੂੰ ਕਲੀਨਿੰਗ ਦਾ ਸ਼ੌਂਕ ਆ, ਜਿੱਦਾਂ ਕਿ ਮੈਨੂੰ ਇੱਦਾਂ ਨਹੀਂ ਵੀ ਮੇਰੇ ਘਰ ਕਿਸੇ ਨੇ ਆਉਣਾ ਅਤੇ ਮੈਂ ਉਦੋਂ ਹੀ ਕਲੀਨਿੰਗ ਕਰਾਂ, ਨਹੀਂ। ਮੈਨੂੰ ਸ਼ੌਂਕ ਆ ਆਪਣੇ ਘਰ ਦੀ ਹਰ ਇੱਕ ਚੀਜ਼ ਜਿਹੜੀ ਮੇਰੇ ਘਰ ਦੀ ਕਲੀਨ ਹੋਵੇ, ਚਾਹੇ ਉਹ ਪੁਰਾਣੀ ਹੋਵੇ ਤਾਂ ਵੀ ਉਹ ਕਲੀਨ ਹੋਵੇ। ਇੱਦਾਂ ਨਹੀਂ ਭਈ ਨਵੀਂ ਲਿਆਂਦੀ ਆ ਤਾਂ ਉਹੀ ਕਲੀਨ ਕਰਨੀ ਆ। ਇਹ ਚੇਅਰਸ ਹੁਣ ਬਹੁਤ ਪੁਰਾਣੀਆਂ, ਇਹਨਾਂ ਚੇਅਰਸ ਨੂੰ ਕਮ ਸੇ ਕਮ ਵੀਹ ਸਾਲ ਤਾਂ ਸਾਡੀ ਮੈਰਿਜ ਨੂੰ ਹੀ ਹੋ ਗਏ, ਉਸ ਤੋਂ ਪਹਿਲਾਂ ਦੀਆਂ ਮਨੀ ਦੇ ਬਾਬੇ ਨੇ ਚੇਅਰਸ ਲਈਆਂ ਹੋਈਆਂ, ਅਤੇ ਇਹਨਾਂ ਨੂੰ ਮੈਂ ਕਲੀਨ ਜਿਹੜਾ ਉਹ ਕਰਦੀ ਰਹਿੰਦੀ ਹੁੰਦੀ ਹਾਂ। ਅਤੇ ਤੁਸੀਂ ਦੇਖ ਲਓ ਵੀ ਵੀਹ ਸਾਲ ਹੋ ਗਏ ਇਹਨਾਂ ਚੇਅਰਸ ਨੂੰ, ਚਾਰ ਰਹਿ ਗਈਆਂ, ਬਾਕੀ ਕਿੰਨੀਆਂ ਜਿਹੜੀਆਂ ਉਹ ਟੁੱਟ ਗਈਆਂ। ਅਤੇ ਇਹ ਚੇਅਰਸ ਜਿਹੜੀਆਂ ਅਸੀਂ ਉੱਧਰ ਵਿਹੜੇ ਦੇ ਵਿੱਚ, ਫਰੰਟ ਵਾਲੇ ਵਿਹੜੇ ਦੇ ਵਿੱਚ ਰੱਖ ਲਈਦੀਆਂ। ਕੋਈ ਆਇਆ ਗਿਆ ਜਿਹਨੇ ਕਿ ਅੰਦਰ ਨਹੀਂ ਆਉਣਾ ਚਾਹੁੰਦਾ ਘਰ ਦੇ, ਤਾਂ ਅਸੀਂ ਫਿਰ ਉੱਥੇ ਚੇਅਰ ਜਿਹੜੀ ਉਹਨੂੰ ਕੀ ਕਹੀਦਾ ਉਹਦੇ ਉੱਤੇ ਬੈਠਣ ਨੂੰ ਦੇ ਦੇਈਦੀ ਹੈ ਚੇਅਰ। ਤਾਂ ਸੋ ਮੈਂ ਕਿਹਾ ਇਹਨੂੰ ਸਾਫ਼ ਕਰ ਲਈਏ। ਇਹਨਾਂ 'ਚੋਂ ਇੱਕ ਚੇਅਰ ਜਿਹੜੀ ਆ ਇਸ ਤੋਂ ਬਾਅਦ ਵਿੱਚ ਮੈਂ ਜਿਹੜੀ ਸਾਫ਼ ਕਰੂੰਗੀ ਉਹ ਪਗੀ ਦੀ ਆ, ਉਹ ਨਹੀਂ ਅਸੀਂ ਕਿਸੇ ਵੀ ਇਨਸਾਨ ਨੂੰ ਬੈਠਣ ਨੂੰ ਦੇਈਦੀ, ਕਿਉਂਕਿ ਉਹ ਜਿਹੜੀ ਚੇਅਰ ਸਪੈਸ਼ਲ ਪਗੀ ਦੀ ਆ ਅਤੇ ਇਸ ਕਰਕੇ ਉਹ ਪਗੀ ਨੇ ਨੌਂਦਰਾ ਵਗੈਰਾ ਮਾਰ ਮੁਰ ਕੇ ਵੈਸੇ ਵੀ ਖਰਾਬ ਕੀਤੀ ਹੋਈ ਆ। ਅਤੇ ਸੋ ਆਪਾਂ ਪਗੀ ਨੂੰ ਉਹ ਵਾਲੀ ਚੇਅਰ ਦੇਈਦੀ ਆ ਬੈਠਣ ਨੂੰ। ਸਾਰੀਆਂ ਇਸੇ ਕੰਮ ਲਈ ਨਹੀਂ ਲਾਈਆਂ ਵੀ ਹਰ ਕਿਸੇ 'ਤੇ ਪਗੀ ਬੈਠ ਜਾਵੇ। ਇਹ ਹੈ ਜੀ ਪਗੀ ਦੀ, ਪਗੀ ਨੇ ਇਹਦਾ ਕੀ ਬਣਾਇਆ ਹੋਇਆ, ਨੌਂਦਰਾ ਮਾਰਦੀ ਰਹਿੰਦੀ ਹੈ ਇਹਦੇ ਉੱਤੇ ਅਤੇ ਇਹਦਾ ਬੁਰਾ ਹਾਲ ਕੀਤਾ ਚੇਅਰ ਦਾ। ਹੁਣ ਦੇਖਾਂਗੇ, ਹੁਣ ਇਸ ਇਹ ਉੱਚੀ ਆ ਚੇਅਰ ਅਤੇ ਇਹਦੇ ਉੱਤੇ ਉਹਦੇ ਕੋਲੋਂ ਹੁਣ ਇੰਨਾ ਬੈਠ ਨਹੀਂ ਹੁੰਦਾ, ਅਤੇ ਉਹਦੇ ਲਈ ਦੇਖਦੇ ਹਾਂ ਹੁਣ ਜਿਹੜਾ ਛੋਟੀ ਚੇਅਰ ਹੁੰਦੀ ਇੱਕ ਮੂੜਾ ਜਿਹਨੂੰ ਕਹਿ ਦਿੰਦੇ ਆ, ਉਹਦਾ ਬਣਿਆ ਹੁੰਦਾ ਉਹ ਕਾਨਿਆਂ ਦਾ, ਉਹ ਲੈ ਕੇ ਆਉਣਾ, ਰਸਤੇ 'ਚ ਮਿਲ ਜਾਂਦੇ ਜਲੰਧਰ ਜਾਂਦਿਆਂ, ਉਹ ਸੋਫਟ ਜਿਹਾ ਲੈ ਕੇ ਆਵਾਂਗੇ ਅਤੇ ਫਿਰ ਇਹਨੂੰ ਬਹਿਣਾ ਜਿਹੜਾ ਉੱਤੇ ਸੌਖਾ ਹੋਊਗਾ, ਕਿਉਂਕਿ ਇਹ ਗਰਮੀਆਂ ਦੇ ਵਿੱਚ ਆਪਣੇ ਬੈੱਡ ਬੁੱਡ 'ਤੇ ਉੱਦਾਂ ਇਹਦੀ ਮੰਜੀ ਵੀ ਆ, ਉਹ ਕਿਸੇ ਚੀਜ਼ 'ਤੇ ਨਹੀਂ ਬਹਿੰਦੀ ਇਹੋ ਇੱਦਾਂ ਦੀ, ਅਤੇ ਚੇਅਰ 'ਤੇ ਹੀ ਸੌਂਦੀ ਹੈ ਗਰਮੀਆਂ 'ਚ, ਅਤੇ ਇਸ ਕਰਕੇ ਇਹਦੇ ਲਈ ਉਹ ਵਾਲੀ ਚੇਅਰ ਜਿਹੜੀ ਉਹ ਲੈ ਕੇ ਆਵਾਂਗੇ। ਅਤੇ ਇਹ ਪੀੜ੍ਹੀ ਆ ਜੀ, ਪੀੜ੍ਹੀਆਂ ਦੇਖਣ ਨੂੰ ਸਾਫ਼ ਲੱਗਦੀਆਂ ਹੁੰਦੀਆਂ ਉੱਪਰੋਂ, ਪਰ ਇਹ ਵਿੱਚੋਂ ਜਿਹੜੀਆਂ ਉਹ ਬਹੁਤ ਗੰਦੀਆਂ ਹੋ ਜਾਂਦੀਆਂ ਇਹਨਾਂ ਦੀ ਬੈਕ ਸਾਈਡ ਤੋਂ। ਤਾਂ ਸੋ ਮੈਂ ਉੱਧਰੋਂ ਵੀ ਚੰਗੀ ਤਰ੍ਹਾਂ ਉਹਨੂੰ ਕਰ ਦਿੱਤਾ ਸੀ ਸਾਫ਼। ਅਤੇ ਇਹ ਆਪਣਾ ਜੀ ਮਸ਼ੀਨ ਦਾ ਢੱਕਣ ਵਾਸ਼ਿੰਗ ਮਸ਼ੀਨ ਦਾ, ਅਤੇ ਇੱਕ ਸਾਲ ਹੋ ਗਿਆ ਜੀ ਵਾਸ਼ਿੰਗ ਮਸ਼ੀਨ ਲਈ ਨੂੰ, ਇੱਕ ਸਾਲ ਹੋਣਾ ਜੂਨ ਦੇ ਵਿੱਚ, ਅਪ੍ਰੈਲ, ਹਾਂਜੀ ਜੂਨ ਵਿੱਚ ਵਾਸ਼ਿੰਗ ਮਸ਼ੀਨ ਨੂੰ ਇੱਕ ਸਾਲ ਹੋ ਜਾਣਾ। ਅਤੇ ਪਰ ਮੈਂ ਇਹਦੀ ਵੀ ਬਹੁਤ ਧਿਆਨ ਰੱਖਦੀ ਹੁੰਦੀ, ਇਹਦੀ ਮਸ਼ੀਨ ਦੀ ਵੀ ਸਾਫ਼ ਸਫਾਈ ਦਾ। ਮੈਂ ਇਹਨੂੰ ਗੰਦੀ ਨਹੀਂ ਉਹਨੂੰ ਕੀ ਕਹੀਦਾ ਛੱਡਦੀ, ਅਤੇ ਨਾ ਹੀ ਮੈਂ ਇਹਨੂੰ ਧੁੱਪੇ ਜਾਂ ਇੱਦਾਂ ਛੱਡਦੀ ਹੁੰਦੀ ਹਾਂ। ਮੈਂ ਇਹਨੂੰ ਚੰਗੀ ਤਰ੍ਹਾਂ ਕਰ ਲੂੰਗੀ ਸਾਫ਼। ਇਹਦੇ ਉੱਤੇ ਵੀ ਜਿੱਦਾਂ ਆਪਾਂ ਯੂਜ਼ ਕਰਦੇ ਹਾਂ ਅਤੇ ਪਾਣੀ ਦੇ ਜਿਹੜੇ ਉਹ ਛਿੱਟੇ ਵਗੈਰਾ ਜਿਹੜੇ ਉਹ ਜੰਮ ਜਾਂਦੇ ਆ ਮਸ਼ੀਨ ਦੇ ਉੱਤੇ, ਅਤੇ ਇਸ ਕਰਕੇ ਮੈਂ ਕਿਹਾ ਮੈਂ ਇਹਨੂੰ ਚੰਗੀ ਤਰ੍ਹਾਂ ਕਰ ਲਾਂ ਸਾਫ਼। ਅਤੇ ਬਹੁਤ ਜ਼ਿਆਦਾ ਗੰਦੀ ਤਾਂ ਨਹੀਂ ਸੀਗੀ, ਕਿਉਂਕਿ ਮੈਂ ਤਕਰੀਬਨ ਇਹਨੂੰ ਸਾਫ਼ ਜਿਹੜਾ ਉਹ ਕਰਦੀ ਰਹਿੰਦੀ ਹਾਂ ਵਾਸ਼ਿੰਗ ਮਸ਼ੀਨ ਨੂੰ ਵੀ, ਅਤੇ ਇਸ ਕਰਕੇ ਇੰਨੀ ਜ਼ਿਆਦਾ ਗੰਦੀ ਨਾ ਹੋਣ ਕਰਕੇ ਝੱਟ ਇਹ ਸਾਫ਼ ਹੋ ਗਈ। ਅਤੇ ਕਿਸੇ ਦਿਨ ਇਹਨੂੰ ਅਸੀਂ ਵਿੱਚੋਂ ਖੋਲ੍ਹ ਕੇ ਫੇਰ ਕਲੀਨ ਕਰਾਂਗੇ, ਕਿਉਂਕਿ ਮਨਵੀਰ ਕਰ ਲੈਂਦਾ ਕਲੀਨ। ਇਹ ਜੀ ਆਪਾਂ ਚੰਗੀ ਤਰ੍ਹਾਂ ਕਰ ਲਈ ਆ ਸਾਫ਼ ਵਾਸ਼ਿੰਗ ਮਸ਼ੀਨ, ਪਾਣੀ ਨਾਲ ਹੁਣ ਇਹਨੂੰ ਆਪਾਂ ਧੋ ਦਿੱਤਾ ਚੰਗੀ ਤਰ੍ਹਾਂ। ਅਤੇ ਇਹਦੀ ਬੈਕ ਸਾਈਡ ਵੀ ਮੈਂ ਕਿਹਾ ਮੈਂ ਚੈੱਕ ਕਰ ਲਾਂ ਇੱਧਰ, ਮਤਲਬ ਕਿ ਜਿੱਥੇ ਲੱਗੀ ਹੁੰਦੀ ਹੈ ਕੋਰਨਰ ਵਗੈਰਾ 'ਚ ਪਾਣੀ ਪਾ ਦਾਂ। ਵੈਸੇ ਤਾਂ ਇੱਥੋਂ ਸਾਫ਼ ਆ, ਪਰ ਟਿੱਡੀਆਂ ਵਗੈਰਾ ਜਿਹੜੀਆਂ ਉਹ ਹੋ ਜਾਂਦੀਆਂ ਕੋਰਨਰ 'ਚ ਸਲਾਬੇ ਵਾਲੀ ਥਾਂ 'ਤੇ, ਅਤੇ ਸੋ ਇਸ ਕਰਕੇ ਮੈਂ ਉੱਥੋਂ ਵੀ ਇਹਨਾਂ ਨੂੰ ਚੰਗੀ ਤਰ੍ਹਾਂ ਸਫਾਈ ਕਰਕੇ ਇੱਥੇ ਥੋੜ੍ਹੀ ਜਿਹੀ ਸਰਫ ਮਾਰ ਕੇ, ਬਾਂਸ ਵਾਲਾ ਝਾੜੂ ਮਾਰ ਕੇ ਫਿਰ ਮਸ਼ੀਨ ਵਾਲੀ ਜਗ੍ਹਾ ਜਿਹੜੀ ਉਹ ਸਾਫ਼ ਕਰੂੰਗੀ ਅਤੇ ਫਿਰ ਉੱਥੇ ਮਸ਼ੀਨ ਜਿਹੜੀ ਉਹ ਰੱਖੂੰਗੀ। ਅਤੇ ਇਹ ਕਰ ਲੈਂਦੇ ਹਾਂ ਜੀ ਆਪਾਂ ਪੀੜ੍ਹੀ ਵੀ ਧੋ ਲੈਂਦੇ ਹਾਂ, ਇਹ ਵੀ ਨਿਕਲ ਆਈ ਜੀ ਆ ਨਾ ਚਿੱਟੀ, ਇਹਨੂੰ ਰੱਖ ਲੈਂਦੇ ਹਾਂ। ਅਤੇ ਇਹ ਜੀ ਉਹਨੂੰ ਕੀ ਕਹੀਦਾ ਆਪਣਾ ਬਕਟ ਛੋਟੀ, ਬਿਲਕੁਲ ਸਾਫ਼ ਹੋ ਗਈ ਇਹ ਵਾਲੀ ਵੀ। ਇਹਨਾਂ ਦੇ ਉੱਤੇ ਵੀ ਥੋੜ੍ਹੀ ਬਹੁਤੀ ਮਿਹਨਤ ਕਰੋ ਇੱਦਾਂ ਦੇ ਭਾਂਡਿਆਂ ਦੇ ਉੱਤੇ ਵੀ ਜਿਹੜੇ ਕਿ ਬਾਥਰੂਮ ਦੇ ਆ, ਤਾਂ ਐਨ ਸਾਫ਼ ਹੋ ਜਾਂਦੇ ਆ।
ਅਤੇ ਮੈਨੂੰ ਤਾਂ ਆਦਤ ਆ, ਪੰਦਰਾਂ ਕੁ ਦਿਨ ਬਾਅਦ ਵਿੱਚ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਉਹ ਸਾਫ਼ ਕਰ ਦਿੰਦੀ ਹਾਂ। ਆਪਣਾ ਟੱਬ ਵੀ ਹੋ ਗਿਆ ਜੀ ਚੰਗੀ ਤਰ੍ਹਾਂ ਸਾਫ਼। ਇਹ ਇੱਥੇ ਮੈਂ ਥੋੜ੍ਹਾ ਚਿਰ ਇਹਨਾਂ ਨੂੰ ਧੁੱਪੇ ਪਏ ਰਹਿਣ ਦੂੰਗੀ, ਜਦੋਂ ਸੁੱਕ ਸੁੱਕ ਜਾਣਗੇ ਤਾਂ ਫਿਰ ਇਹਨਾਂ ਨੂੰ ਅੰਦਰ ਰੱਖੂੰਗੀ। ਇਹ ਚੇਅਰਸ ਵੀ ਕਰ ਲਈਏ ਆਪਾਂ ਚੰਗੀ ਤਰ੍ਹਾਂ ਧੋ ਕੇ ਸਾਫ਼। ਅਤੇ ਪਗੀ ਦੀ ਚੇਅਰ ਤਾਂ ਤਕਰੀਬਨ ਮੈਂ ਸਾਫ਼ ਕਰਦੀ ਰਹਿੰਦੀ ਤੀਜੇ ਚੌਥੇ ਦਿਨ, ਤਾਂ ਇਸ ਕਰਕੇ ਉਹਨੂੰ ਕੀ ਕਹੀਦਾ, ਜਿਹੜੀਆਂ ਇਹ ਲੇਟ ਥੋੜ੍ਹਾ ਸਾਫ਼ ਕਰਦੀ ਹਾਂ, ਪਗੀ ਦੀ ਤਕਰੀਬਨ ਸਾਫ਼ ਹੋ ਹੀ ਜਾਂਦੀ ਹੈ ਚੇਅਰ। ਅਤੇ ਇਹ ਕਰ ਲਈਆਂ ਜੀ ਆਪਾਂ ਚੇਅਰ ਸਾਫ਼, ਅਤੇ ਪਗੀ ਦੀ ਚੇਅਰ ਕਰ ਦੇਣੀ ਆ ਆਪਾਂ ਰਿਟਾਇਰ, ਅਤੇ ਪਗੀ ਲਈ ਲੈ ਕੇ ਆਵਾਂਗੇ ਨਵੀਂ ਚੇਅਰ। ਇਹ ਬਹੁਤ ਹੁਣ ਖਰਾਬ ਜਿਹੀ ਹੋ ਗਈ ਹੈ। ਅਤੇ ਇਹ ਲਾਸਟ 'ਤੇ ਜੀ ਆਪਾਂ ਮਾਂਜ ਲਾਂਗੇ ਇਹ ਵਾਲਾ ਕੱਪ ਚੰਗੀ ਤਰ੍ਹਾਂ, ਕਿਉਂਕਿ ਕੱਪ ਇਹ ਵਾਲਾ ਬਹੁਤ ਉਹਨੂੰ ਕੀ ਕਹੀਦਾ ਖਰਾਬ ਜਿਹਾ ਲੱਗਣ ਦਿਆ ਸੀ, ਵਿੱਚੋਂ ਤੇਲ ਤੂਲ ਲੱਗਾ ਕਰਕੇ ਹੋ ਜਾਂਦਾ, ਵੈਸੇ ਤਾਂ ਸਹੀ ਹੁੰਦਾ। ਤਾਂ ਲਓ ਜੀ, ਆਪਾਂ ਚੰਗੀ ਤਰ੍ਹਾਂ ਕੁੱਟ ਕੇ ਮਾਂਜ ਕੇ ਕੱਢ ਦਿੱਤਾ ਜੀ ਇਹਨੂੰ ਵੀ ਚਿੱਟਾ, ਅਤੇ ਸਾਰੀ ਸਫਾਈ ਇਹ ਵਾਲੀ ਆਪਾਂ ਕਰ ਦਿੱਤੀ ਆ। ਅਤੇ ਜੇ ਆਪਾਂ ਹੈਲਪਰ ਵਗੈਰਾ ਰੱਖ ਲਈਏ, ਉਹ ਇਹਨਾਂ ਚੀਜ਼ਾਂ ਦਾ ਨਹੀਂ ਧਿਆਨ ਦਿੰਦੇ, ਉਹਨਾਂ ਨੂੰ ਸ ਤਕਰੀਬਨ ਉਨਾ ਕੁ ਕੰਮ ਕਰਦੇ ਆ ਜਿੰਨੇ ਕੁ ਮਤਲਬ ਕਿ ਆਪਾਂ ਕਹੀਏ। ਇਹ ਐਕਸਟਰਾ ਕੰਮ ਜਿਹੜਾ ਇਹ ਆਪਾਂ ਆਪ ਹੀ ਕਰ ਸਕਦੇ ਹਾਂ, ਇਹਦਾ ਨਹੀਂ ਅਗਲੇ ਧਿਆਨ ਦਿੰਦੇ ਜੇ ਆਪਾਂ ਕਿਸੇ ਨੂੰ ਰੱਖਦੇ ਵੀ ਹਾਂ। ਅਤੇ ਸੋ ਇਸ ਕਰਕੇ ਮੈਨੂੰ ਇਹ ਕੰਮ ਜਿਹੜੇ ਆ ਉਹ ਆਪ ਹੀ ਕਰਨੇ ਪਸੰਦ ਆ। ਮੈਂ ਕਿਸੇ 'ਤੇ ਡਿਪੈਂਡ ਨਹੀਂ ਰਹਿੰਦੀ ਇਹਨਾਂ ਕੰਮਾਂ ਲਈ, ਕਲੀਨਿੰਗ ਵਾਸਤੇ। ਕਲੀਨਿੰਗ ਜਿੰਨਾ ਹੋ ਸਕੇ ਘਰ ਦੀ ਮੈਂ ਆਪ ਹੀ ਕਰਦੀ ਹਾਂ। ਅਤੇ ਇੱਥੇ ਮਨਵੀਰ ਆ ਗਿਆ ਸੀਗਾ ਆਪਣੇ ਹਵੇਲੀ ਤੋਂ ਸਾਰੇ ਕੰਮ ਕਾਰ ਕਰਕੇ, ਅਤੇ ਹੁਣ ਇਹ ਕਰੂਗਾ ਇਸ਼ਨਾਨ, ਅਤੇ ਇਸ ਤੋਂ ਬਾਅਦ 'ਚ ਮੈਂ ਕਰੂੰਗੀ। ਅਤੇ ਇੱਥੇ ਮੈਂ ਚੰਗੀ ਤਰ੍ਹਾਂ ਲਾ ਦਿੱਤਾ ਸਾਰੇ ਵਿਹੜੇ ਵਿੱਚ ਪੋਚਾ, ਅਤੇ ਪੋਚਾ ਲਾ ਕੇ ਅਤੇ ਹੁਣ ਮੈਂ ਜਿਹੜੇ ਪੋਚੇ ਆ ਇਹਨਾਂ ਨੂੰ ਪਾ ਦੂੰਗੀ ਧੁੱਪੇ ਸੁੱਕਣੇ। ਵੈਸੇ ਤਾਂ ਮੈਂ ਪੋਚੇ ਪੋਚਾ ਲਾਉਣ ਤੋਂ ਬਾਅਦ ਧੋ ਦਿੰਦੀ ਹੁੰਦੀ, ਬਟ ਅੱਜ ਮੈਂ ਥੱਕ ਗਈ ਸੀ, ਸੋ ਮੈਂ ਧੋਤੇ ਨਹੀਂ। ਮੈਂ ਕਿਹਾ ਮੈਂ ਇੱਦਾਂ ਹੀ ਸੁੱਕਣੇ ਪਾ ਦਿੰਦੀ ਹਾਂ ਅਤੇ ਕੱਲ੍ਹ ਨੂੰ ਪੋਚਾ ਲਾਉਣ ਤੋਂ ਪਹਿਲਾਂ ਮੈਂ ਇਹਨਾਂ ਨੂੰ ਧੋਊਂਗੀ ਚੰਗੀ ਤਰ੍ਹਾਂ, ਅਤੇ ਫਿਰ ਉਹਨੂੰ ਕੀ ਕਹੀਦਾ, ਉਹਨੂੰ ਪੋਚਾ ਲਾਉਂਗੀ ਧੋਣ ਤੋਂ ਬਾਅਦ ਵਿੱਚ। ਅਤੇ ਇਹ ਜੀ ਆਪਾਂ ਟੱਬ ਵੀ ਦੇਖ ਲਓ, ਬਿਲਕੁਲ ਕਲੀਨ ਕਰ ਦਿੱਤਾ ਹੈ ਸਾਰਾ ਸਮਾਨ, ਅਤੇ ਵਿਹੜਾ ਵਗੈਰਾ ਵੀ ਐਨ ਸਾਫ਼ ਕਰਤਾ ਹੈ। ਆਪਣਾ ਪੁਦੀਨੇ ਵਾਲਾ ਗਮਲਾ, ਚੇਅਰਸ ਵੀ ਸਾਫ਼ ਕਰ ਦਿੱਤੀਆਂ। ਅਤੇ ਚਲੋ ਜੀ, ਪਲੀਜ਼ ਸਾਡੇ ਘਰੇਲੂ ਵਲੌਗ ਹੁੰਦੇ ਆ, ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਇਹ ਜੀ ਗੰਗਾ ਵਾਸਤੇ ਅਤੇ ਜੀ ਮੰਗੋ ਵਾਸਤੇ ਦਲੀਆ।